ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਤੁਹਾਨੂੰ ਜਾਨਵਰ ਦੋ ਦਿਖਾਉਣੇ ਆ। ਇੱਕ ਤਾਂ ਉੱਡਣਾ ਸੱਪ ਹੀ ਦਿਖਾ ਦੇਣਾ, ਬਾਹਲਾ ਚੰਗਾ ਵਛੇਰਾ ਦਿਖਾਉਣਾ ਤੁਹਾਨੂੰ। ਰੇਟ ਲੱਖੋਂ ਥੱਲੇ, ਸਿਰਫ ਹਜ਼ਾਰਾਂ 'ਚ। ਗਾਰੰਟੀ ਇੰਨਾ ਚੰਗਾ ਵਛੇਰਾ ਤੇ ਇੰਨੇ ਚੰਗੇ ਖਾਨਦਾਨ ਦਾ ਵਛੇਰਾ ਕੋਈ ਲੱਖੋਂ ਥੱਲੇ ਹਜ਼ਾਰਾਂ 'ਚ ਜਾਂ ਇਹਦੇ ਮੁੱਲ ਜਾਂ ਇਹਦੇ ਬਰਾਬਰ ਦਾ ਵਛੇਰਾ ਦੇ ਦੇਣਾ ਤਾਂ ਆ ਕੇ ਕਹਿ ਜੋ, ਉਹ ਬੰਦੇ ਨੂੰ ਦਸ ਹਜ਼ਾਰ ਹੋਰ ਛੋਟ ਹੋਊ ਜਿੰਨਾ ਰੇਟ ਹੋਇਆ। ਤੇ ਇੱਕ ਆ ਘੋੜੀ ਪੌਣੀ ਨੁਕਰੀ ਦਿਖਾਉਣੀ ਆ। ਪੌਣੀ ਨੁਕਰੀ ਦੋਸਤੋ ਬਹੁਤ ਘੱਟ ਜਾਨਵਰ ਮਿਲਦੇ ਆ ਤੇ ਡਿਮਾਂਡ ਇਹਦੀ ਬਹੁਤ ਹੁੰਦੀ ਮੇਰੇ ਹਿਸਾਬ ਨਾਲ। ਤਕਰੀਬਨ ਜਿੰਨੇ ਕੁ ਆਪਾਂ ਜਾਨਵਰ ਲਿਆਂਦੇ ਸਾਰੇ ਵੀਡੀਓ ਪਾਉਣ ਤੋਂ ਬਾਅਦ ਸੇਲ ਹੋ ਗਏ, ਪਰ ਫੋਨ ਬਹੁਤ ਜ਼ਿਆਦਾ ਆ, ਤਾਂ ਮਸਾਂ ਲੱਭ ਕੇ ਲਿਆਂਦੀ ਆ ਘੋੜੀ ਦੋਸਤੋ, ਪੌਣੀ ਨੁਕਰੀ ਆ। ਲਾਂਭਾ ਨਾ ਦਿਓ, ਹੁਣ ਵੀਡੀਓ ਪੂਰੀ ਦੇਖ ਲਓ। ਜਿਹੜੇ ਭਰਾ ਦੇ ਚੱਲਦੀ ਹੋਈ ਹਨਾ, ਛੇਤੀ ਤੋਂ ਛੇਤੀ ਫੋਨ ਲਾ ਲਿਓ। ਪਹਿਲਾਂ ਸਵਾਗਤ ਆ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਦੋਸਤੋ। ਅੱਜ ਤਰੀਕ ਅਠਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ ਤੇ ਤੁਹਾਡੇ ਲਈ ਦੋ ਜਾਨਵਰਾਂ ਦੀ ਅੱਜ ਵੀਡੀਓ ਪਾਤੀ, ਕਿਉਂਕਿ ਬਾਬੇ ਦੀ ਕਿਰਪਾ ਨਾਲ ਜਾਨਵਰ ਫਾਰਮ ਤੇ ਕਾਫੀ ਹੋਇਆ। ਡੇਲੀ ਡੇਲੀ ਇੱਕ ਵੀਡੀਓ ਪਾਉਂਦੇ ਆ ਤਾਂ ਜਾਨਵਰ ਤੁਹਾਨੂੰ ਨਹੀਂ ਪੂਰੀ ਚੰਗੀ ਤਰ੍ਹਾਂ ਪਤਾ ਚੱਲਦਾ, ਤਾਂ ਜਾਨਵਰ ਡੇਲੀ ਦੋ ਦੋ ਵੀਡੀਓ ਪਾਵਾਂਗੇ। ਅੱਜ ਆ ਪਹਿਲਾਂ ਘੋੜੀ ਚੈੱਕ ਕਰੋ, ਪੌਣੀ ਨੁਕਰੀ ਹੈ ਦੋਸਤੋ, ਚਾਲ ਚੁਲ ਦੀ ਚੰਗੀ ਹੈ, ਪੈਰ ਪੂਰ ਬਹੁਤ ਸੋਹਣਾ ਦਿੰਦੀ ਹੈ ਸਾਰਾ। ਤਕਰੀਬਨ ਚਾਰੇ ਲੱਤਾਂ ਚਿੱਟੀਆਂ, ਅੱਧ ਨਾਲੋਂ ਜ਼ਿਆਦਾ ਢਿੱਡ ਚਿੱਟਾ, ਮੂੰਹ ਸਾਰਾ ਚਿੱਟਾ, ਨੁਕਰੇ ਬੱਚੇ ਦੇਣ ਵਾਲੀ ਆ। ਹਾਈਟ ਦੀ ਗੱਲ ਕਰੀਏ ਤਾਂ ਸੱਠ ਇੰਚ ਹਾਈਟ ਆ ਦੋਸਤੋ, ਤੇ ਪੈਰਾਂ ਪੂਰਾਂ ਦੀ ਸਾਫ਼ ਆ, ਵਾਲ ਭੋਰੀਆਂ ਜਮਾਂ ਸਾਫ਼ ਆ, ਗਰਦਨ ਗੁਰਦਨ ਚੰਗੀ ਆ, ਪੇਟਲ ਆ ਘੋੜੀ, ਖਾਲੀ ਆ ਮੌਕੇ ਤੇ, ਅੰਦਰ ਦੀ ਚੈੱਕ ਹੋਈ ਹੋਈ ਹੈ। ਤੁਸੀਂ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਸਕਦੇ ਆ, ਆਪਦੀ ਤਸੱਲੀ ਕਰਵਾ ਸਕਦੇ ਆ। ਕਹਿਣ ਦਾ ਮਤਲਬ ਜਿਹੜੇ ਮਰਜ਼ੀ ਡਾਕਟਰ ਤੋਂ ਆਪਦੀ ਤਸੱਲੀ ਕਰਵਾ ਲਿਓ ਤੇ ਨੁਕਰੇ ਘੋੜੇ ਤੋਂ ਜਿਹੜੇ ਤਾਂ ਮਰਜ਼ੀ ਭਰਾ ਲਿਓ, ਚੰਗਾ ਬੱਚਾ ਦਊ। ਸੱਠ ਇੰਚ ਹਾਈਟ ਆ, ਲੈਂਥ ਦੀ ਸੋਹਣੀ ਆ, ਪੇਟ ਦੀ ਸੋਹਣੀ ਆ। ਮੰਨ ਲਓ ਹੁਣ ਮੂਹਰੇ ਬਰੀਡਿੰਗ ਲਈ ਆਪਾਂ ਵਰਤਣੀ ਆ ਤਾਂ ਬੱਚਾ ਚੰਗਾ ਦਊ। ਇੱਕ ਰਿਜ਼ਲਟ ਦਿੱਤਾ ਵੀ ਹੋਇਆ ਨੇ, ਬਹੁਤ ਸੋਹਣੀ ਵਛੇਰੀ ਆਪਾਂ ਕਹਿੰਦੇ ਅੰਮ੍ਰਿਤਸਰ ਮੰਡੀ ਤੇ ਸੇਲ ਹੋਈ ਹੈ, ਚੰਗੇ ਰੇਟ 'ਚ ਸੇਲ ਹੋਈ ਹੈ। ਸੋ ਜਿਹੜੇ ਭਰਾ ਕੋਈ ਨੁਕਰਾ ਬੱਚਾ ਲੈਣ ਦਾ ਚਾਹਵਾਨ ਹੋਇਆ, ਨੁਕਰੀ ਘੋੜੀ ਜਾਂ ਵਛੇਰੀ ਨਹੀਂ ਖਰੀਦ ਸਕਦਾ, ਜਿਵੇਂ ਆਪਾਂ ਨੂੰ ਪਤਾ ਨੁਕਰੇ ਦਾ ਬਜਟ ਥੋੜ੍ਹਾ ਜਿਹਾ ਹਾਈ ਹੋ ਜਾਂਦਾ, ਨੁਕਰਾ ਜਾਨਵਰ ਨਹੀਂ ਖਰੀਦ ਸਕਦਾ, ਤਾਂ ਉਹ ਭਰਾ ਇੱਕ ਵਾਰ ਆਹ ਘੋੜੀ ਦੇਖ ਲਿਓ ਜਿਹੜੀ ਪੌਣੀ ਨੁਕਰੀ ਆਪਾਂ ਪਹਿਲਾਂ ਦਿਖਾਈ ਆ। ਜਾਇਜ਼ ਰੇਟ ਦੀ ਆ, ਸੱਠ ਇੰਚ ਹਾਈਟ ਆ, ਸਵਾਰੀ ਸੂਰੀ ਦੀ ਪਾਸ ਆ, ਤੁਰਦੀ ਬਹੁਤ ਸੋਹਣਾ। ਤੇ ਨੰਬਰ ਦੋ ਤੇ ਆ ਵਛੇਰਾ ਆ ਗਿਆ, ਦੇਖੋ ਗਿਆਰਾਂ ਕੁ ਮਹੀਨਿਆਂ ਦਾ ਵਛੇਰਾ ਹੋਇਆ, ਬਾਡੀ ਬੁੱਡੀ ਕਿੰਨੀ ਸੋਹਣੀ ਆ, ਇੱਕ ਬਾਡੀ ਦਾ ਕਿੰਨਾ ਸੋਹਣਾ ਪੁੱਠਾ ਪਾਠਾ ਬਹੁਤ ਸੋਹਣਾ ਲੱਗਿਆ, ਹੱਥਾਂ ਪੈਰਾਂ ਦਾ ਜਮਾਂ ਸਾਫ਼ ਆ, ਵਾਲ ਭੋਰੀਆਂ ਦਾ ਵੀ ਜਮਾਂ ਸਾਫ਼ ਆ ਜੀ, ਮੱਥੇ ਫੁੱਲ ਆ ਬੱਚੇ ਦੇ, ਗਰਦਨ ਗੁਰਦਨ ਬਹੁਤ ਸੋਹਣੀ ਆ। ਤੇਲੀਆ ਕੁਵੈਤ ਇਹਦੀ ਮਾਂ ਦੋਸਤੋ, ਦੇਵਲੀ ਲਾਈਨ ਚੋਂ, ਤੇ ਜਾਇਜ਼ ਰੇਟ ਦਾ ਵਛੇਰਾ, ਲੱਖੋਂ ਥੱਲੇ ਮੁੱਲ ਆ ਬੱਚੇ ਦਾ। ਜਿਹੜੇ ਕਿਸੇ ਭਰਾ ਦੇ ਪਸੰਦ ਹੋਇਆ, ਕੋਈ ਘੋੜਾ ਖਰੀਦਣਾ ਚਾਹੁੰਦਾ ਹੋਇਆ, ਚੰਗਾ ਘੋੜਾ ਬਣਾਉਣਾ, ਕਿਸੇ ਨੇ ਸਵਾਰੀ ਲਈ ਬਣਾਉਣਾ ਜਾਂ ਕਿਸੇ ਨੇ ਬਰੀਡਿੰਗ ਲਈ ਵਰਤਣਾ, ਤੇ ਪੈਸੇ ਹਿਸਾਬ ਦੇ ਲਾਉਣੇ। ਇੱਕ ਹਿਸਾਬ ਦਾ ਘੋੜਾ ਬਣਿਆ ਖੜਾ, ਦੇਖੀਏ ਸਾਲੋਂ ਹਜੇ ਅੰਦਰ ਉਮਰ ਹੈ ਇਹਦੀ, ਪਰ ਹਾਈਟ ਤੇ ਮਜ਼ਬੂਤੀ ਦੇਖੋ ਕਿੰਨੀ ਆ। ਪਹਿਲਾਂ ਤਾਂ ਇੰਨਾ ਤਿਆਰ ਕਰਨ ਲਈ ਹੈ ਨਾ, ਬਹੁਤ ਪੈਸਾ ਲੱਗ ਜਾਂਦਾ। ਪਹਿਲੀ ਗੱਲ, ਇੰਨਾ ਤਿਆਰ ਛੇਤੀ ਹੁੰਦਾ ਨਹੀਂ, ਜਿਹਦੀ ਪੂਰੀ ਮਿਹਨਤ ਆ, ਪੂਰਾ ਧਿਆਨ ਆ, ਉਹ ਤਾਂ ਤਿਆਰ ਹੋਊ। ਅਤੇ ਤਿਆਰ ਦਾ ਕਰਕੇ ਉੱਡੋ ਉੱਡੋ ਕਰਦਾ ਬੱਚਾ, ਆਪਦੇ ਆਪ ਨੂੰ ਦਿਖਾਉਂਦਾ ਵੀ ਚੀਜ਼ ਆ। ਤਿਆਰ ਦੇ ਨਾਲ ਚਲੋ ਖੁਰਾਕ ਵੀ ਬੰਦਾ ਪਾਈ ਜਾਂਦਾ, ਪਰ ਇੰਨੀ ਸੰਭਾਲ ਆ ਜਿਹੜੀ ਗਰੂਮਿੰਗ ਨਹੀਂ ਇੰਨੀ ਹੁੰਦੀ, ਕਿਉਂਕਿ ਜਿਹੜੀ ਇਹਦੀ ਲੂਈ ਆ, ਚਮੜੀ ਆਪਾਂ ਮਾਰਵਾੜੀ 'ਚ ਕਹਿੰਦੇ ਹੁੰਦੇ, ਸਕਿਨ ਪਤਲੀ ਹੋਵੇ ਤਾਂ ਬੰਦਿਆਂ ਨੇ ਟ੍ਰਿਮ ਗਰੂਮਿੰਗ ਕਰ ਕਰ ਪੂਰੀ ਐਨ ਚਮੜੀ ਚਮਕਾ ਮਾਰਨ ਲਾਈ ਹੋਈ ਆ। ਕੇ ਦੇਖੋਗੇ ਤਾਂ ਦੇਖ ਕੇ ਸਵਾਦ ਆ ਜੂ ਤੁਹਾਨੂੰ। ਬਹੁਤ ਸੋਹਣੀਆਂ ਬਣਾਵਟਾਂ ਦਾ ਬੱਚਾ, ਬਾਲ ਭੌਰੀਆਂ ਦਾ ਸਾਫ਼ ਆ, ਹੱਥਾਂ ਪੈਰਾਂ ਦਾ ਸਾਫ਼ ਆ। ਗਿਆਰਾਂ ਕੁ ਮਹੀਨੇ ਉਮਰ ਹੋਈ ਆ ਅਤੇ ਪੂਰਾ ਚੰਗਾ, ਕਹਿਣ ਦਾ ਮਤਲਬ ਦੇਖੋ ਖੜ੍ਹਨੇ ਖੁੜਨੇ ਕਿੰਨੇ ਸੋਹਣੇ। ਗਿਆਰਾਂ ਮਹੀਨਿਆਂ 'ਚ ਘੋੜਾ ਬਣਿਆ ਖੜ੍ਹਾ, ਜਦੋਂ ਇਹਦੀ ਉਮਰ ਘੋੜਿਆਂ ਵਾਲੀ ਹੋ ਗਈ ਉਦੋਂ ਕੀ ਚੀਜ਼ ਬਣੂ ਉਹ ਤੁਸੀਂ ਆਪ ਦੇਖ ਲਓ। ਇੰਨਾ ਸਸਤਾ ਤੁਹਾਨੂੰ ਨਹੀਂ ਮਿਲਣਾ ਜਾਨਵਰ ਕੋਈ ਵੀ। ਅਤੇ ਬਾਕੀ ਦੇਖ ਲਿਓ ਆ ਕੇ, ਹੈ ਨਾ, ਜੇ ਜਿੰਨਾ ਤੁਹਾਡੇ ਚੱਲਦਾ ਹੋਇਆ ਤਾਂ ਰੇਟ ਉੱਪਰ ਥੱਲੇ ਹੋ ਜੂ। ਨੰਬਰ ਉੱਪਰ ਦਿੱਤਾ, ਫੋਨ ਲਾ ਲਿਓ। ਧੰਨਵਾਦ।